ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਪਿੰਡ ਪੁੰਗਾ ਤੇ ਜਾਫਰਕੋਟ ਦੋਵੇਂ ਬਿਲਕੁਲ ਨਾਲ ਨਾਲ ਹੀ ਆ, ਸਾਹਮਣੇ ਸਾਹਮਣੇ ਪਿੰਡ ਆ ਦੋਵੇਂ। ਇੱਕ ਪਾਸੇ ਜਾਫਰਕੋਟ ਆ ਤੇ ਰੋਡ ਦੇ ਦੂਸਰੇ ਪਾਸੇ ਜਿਹੜਾ ਵਾ ਪੁੰਗਾ ਵਾ, ਭਿੰਡੀਆਂ ਸੈਦਾਂ ਦੇ ਲਾਗੇ। ਤੇ ਸ਼ਮਸ਼ੇਰ ਵੀਰ ਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਸੱਜਰ ਸੂਈਆਂ ਵਹਿੜਾਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਨੀਲੀ ਦੀ ਮੱਝ ਤੁਹਾਨੂੰ ਦਿਖਾਉਣੀ ਆ। ਚੰਗੀ ਸਾਂਭੀ ਸੁੰਭੀ ਪੂਰੀ ਭਲੀ ਮੱਝ ਤੁਹਾਨੂੰ ਦਿਖਾਵਾਂਗੇ, ਬਾਰਡਰ ਏਰੀਆ ਦੀ ਮੱਝ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵਧੀਆ, ਆਪਣੇ ਸੁਣਾਓ ਤੁਸੀਂ।
ਸਭ ਠੀਕ ਠਾਕ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਜਾਫਰਕੋਟ।
ਹਾਂ, ਤੇ ਪਿੰਡ ਜਾਫਰਕੋਟ ਤੇ ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਨੌ ਛੱਬੀ ਅਠਾਈ ਨੌ ਸਤੱਤਰ।
ਠੀਕ ਆ।
ਹਾਂਜੀ।
ਤੇ ਅੱਗੇ ਤੇ ਗਾਵਾਂ ਹੀ ਲਿਆਂਦੇ ਜੀ, ਅੱਜ ਮੱਝ ਵੀ ਲਿਆਂਦੀ ਜੀ?
ਐਤਕੀ ਮੱਝ ਦੀ ਡਿਮਾਂਡ ਹੀ ਥੋੜ੍ਹੀ ਜ਼ਿਆਦਾ, ਚਲੋ ਅਸੀਂ ਮੱਝ ਪਾ ਦਿੰਦੇ ਹਾਂ ਐਤਕੀ।
ਅੱਛਾ, ਠੀਕ ਹੈ। ਇਹ ਕਿਹੜੇ ਏਰੀਆ 'ਚ ਲਿਆਂਦੀ ਜੀ ਮੱਝ?
ਇਹ ਬਾਰਡਰ ਏਰੀਏ 'ਚੋਂ ਆਈ ਹੈ ਜੀ।
ਅੱਛਾ, ਇੱਥੋਂ ਦਰਿਆ ਦੇ ਲਾਗੋਂ ਹੀ।
ਹਾਂਜੀ, ਦਰਿਆ ਦੇ ਲਾਗੇ।
ਦਰਿਆ ਵੀ ਵੀਰ ਜੀ ਉਹਨਾਂ ਨੇ ਬਿਲਕੁਲ ਇੱਥੋਂ ਰਾਵੀ ਦਰਿਆ ਵੀ ਬਿਲਕੁਲ ਲਾਗੇ ਹੀ ਆ।
ਹਾਂਜੀ
ਤੇ ਦ- ਰਾਵੀ ਦਰਿਆ ਦੇ ਕੰਢੇ ਤੋਂ ਜਿਹੜਾ ਲਾਗੇ ਬੰਨੇ ਦੇ ਪਿੰਡਾਂ 'ਚ ਜਿਹੜੀਆਂ ਨੀਲੀ ਦੀਆਂ ਮੱਝਾਂ ਚੰਗੀਆਂ ਨਿਕਲਦੀਆਂ ਵਾ।
ਹਾਂਜੀ, ਉੱਥੇ ਵੀ ਖੁੱਲੀ ਰਹੀ ਸੀ, ਇੱਥੇ ਥੋੜ੍ਹੇ ਜਿਹੇ ਝੱਬੂ ਦੀ ਔਲਮ ਆਉਂਦੀ, ਨਾਲੇ ਜੀ ਨਹੀਂ ਲਾਇਆ ਇਹੋ ਜਿਹਾ ਰਾਤ ਨੇ ਤਾਂ।
ਤੇ ਅੱਛਾ, ਠੀਕ ਹੈ। ਉੱਥੇ ਆਮ ਹੀ ਖੁੱਲੀਆਂ ਛੱਡੀਆਂ ਹੁੰਦੀਆਂ ਕਈਆਂ ਨੇ, ਉੱਥੇ ਖੁੱਲੀਆਂ ਜਗ੍ਹਾ ਵਾ ਥੋੜ੍ਹੀਆਂ।
ਹਾਂਜੀ ਹਾਂਜੀ।
ਠੀਕ ਹੈ। ਤੇ ਕਿੰਨਾ ਚਿਰ ਹੋ ਗਿਆ ਤਰ੍ਹਾਂ ਇਹਨਾਂ ਸੂਈ ਨੂੰ?
ਇਹਨੂੰ ਅੱਜ ਅੱਠ ਨੌ ਦਿਨ ਹੋ ਗਏ ਸੂਈ ਨੂੰ।
ਠੀਕ ਹੈ। ਮਗਰ ਕੱਟਾ ਜੀ?
ਮਗਰ ਕੱਟਾ ਹੈ, ਕੱਟੀ ਹੈ? ਕੱਟਾ ਹੈ।
ਮਗਰ ਕੱਟਾ ਆ।
ਦੇਖਿਆ ਅਸੀਂ, ਵੇਖਿਆ ਹੀ ਨਹੀਂ, ਕੱਟਾ ਹੈ ਮਗਰ।
ਤੇ ਠੀਕ ਜੀ। ਤੇ ਦੁੱਧ ਕਿੰਨਾ ਤਿਆਰ ਜੀ?
ਦੁੱਧ ਦੇ ਕੋਈ ਜਿਹੜਾ ਹੋਊ ਦਸ ਜਿਹੜਾ ਬਣਾ ਦੇਣਾ ਨੌ ਕਿਲੋ ਲੀਟਰ ਵਾਲਾ ਪੱਕਾ ਜਿਹੜਾ ਬਣਾ ਦੇਣਾ।
ਪੱਕਾ ਤਿਆਰ ਜਿਹੜਾ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਦੇ ਬਾਰਾਂ ਤੇਰਾਂ ਚੌਦਾਂ ਕਿਲੋ ਕਰ ਦੂ ਆਰਾਮ ਨਾਲ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਦੁੱਧ ਮੈਂ ਤਾਂ ਚੌਦਾਂ ਦੀ ਗਰੰਟੀ।
ਅੱਛਾ, ਬਾਕੀ ਪੂਰੀ ਰਾਜੀ ਆ ਜਿਹੜੀ ਮੱਝ, ਚੰਗੀ ਸਾਂਭੀ ਸੁੰਭੀ ਆ, ਪੂਰੀ ਪਲੀ ਆ ਜਿਹੜੀ। ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ ਦਿਖਾ ਦੇ।
ਜਵਾਬ ਖਾ ਲਈਏ ਜੀ, ਖੋਲੋ।
ਤਾਜ਼ਾ ਹੀ ਆ ਜੇ ਬੱਚਾ, ਬਹੁਤੇ ਦਿਨਾਂ ਦਾ ਨਹੀਂ ਆ। ਨਾ ਦੇਖ ਸਕਦੇ ਇਸ ਤਰ੍ਹਾਂ ਜਿਹੜਾ ਰਮਾਨ ਨਾਲ ਖਲੋਤੀ ਹੈ।
ਹਾਂ,
ਹਾਂ, ਦੇਖ ਸਕਦੇ ਜੀ ਚਵਾ ਜਿਹੜਾ ਇਹਦਾ ਲਾਗੇ ਤੋਂ।
ਠੀਕ ਹੈ ਜੀ।
ਠੀਕ ਹੈ।
ਤੇ ਕਿੰਨਾ ਫਿਰ ਇਹਦਾ ਮੁੱਲ ਰੱਖੀਏ ਆਪਾਂ?
ਮੁੱਲ ਵੀਰ ਜੀ ਇੱਥੇ ਲੋਕ ਤਾਂ ਲੱਖ ਲੱਖ ਮੰਗੀ ਜਾਂਦੇ ਜੀ,
ਹਾਂਜੀ,
ਦੇ ਦਈਏ ਪਚਾਸੀ ਦੀ,
ਕਰ ਦਈਏ ਵਿੱਚ ਮਾਨਤਾਨ।
ਜਿਹੜੀ ਦੇ ਹੀ ਦੇਣੀ
ਹਾਂਜੀ,
ਸਤੱਤਰ ਹਜ਼ਾਰ ਦੀ ਦੇ ਦਾਂਗੇ, ਸਤੱਤਰ ਹਜ਼ਾਰ ਦੀ।
ਕਿੰਨੇ ਦੀ? ਸਤੱਤਰ ਦੀ। ਅੱਛਾ, ਅੱਸੀ ਜਾਂ ਤਿੰਨ ਛੱਡ ਦੋਗੇ।
ਹਾਂਜੀ, ਛੱਡ ਦਾਂਗੇ ਜੀ।
ਠੀਕ ਹੈ।
ਬਾਕੀ ਹੋਰ ਮਾਨਤਾਨ ਕਰ ਦਾਂਗੇ, ਫੋਨ ਲਾਵੇ ਮੋੜਦੇ ਨਹੀਂ,
ਕੋ ਫੋਨ ਲਾਵੇ ਇੱਕ ਵਾਰੀ,
ਮੋੜਨਾ ਨਹੀਂ ਖਾਲੀ ਭੈਣ ਭਰਾ।
ਖਾਲੀ ਨਹੀਂ ਮੋੜਦੇ। ਬਾਕੀ ਮੱਝ ਵੇਖੋ,
ਮੌਕੇ ਤੇ ਕਰ ਦੋਗੇ ਮਾਨਤਾਨ ਕੇ। ਹੈਗੀ ਠੰਡੀ ਧੀਰੀ ਆ ਜਿਹੜੀ ਪੂਰੀ, ਆਹ ਦੇਖ ਸਕਦੇ ਜੀ। ਬਾਕੀ ਨੀਲੀ ਦੀਆਂ ਮੱਝਾਂ ਬਹੁਤ, ਖਾਸ ਕਰਕੇ ਬਾਰਡਰ ਏਰੀਏ ਦੀ ਮੱਝਾਂ ਠੰਡੀਆਂ ਧੀਰੀਆਂ ਹੁੰਦੀਆਂ।
ਅਜੇ ਉਹਨਾਂ ਚੌਦਾਂ ਪੰਦਰਾਂ ਲੀਟਰ ਦੀ ਗਾਰੰਟੀ ਦਿੱਤੀ ਸਾਨੂੰ ਵੀਰ ਜੀ ਇਹ ਮੱਝ ਦੀ।
ਠੀਕ ਆ।
ਹਾਂਜੀ, ਹੈਲੋ,
ਤੇ ਹੁਣ ਆ ਗਈ ਆਪਣੇ ਕੋਲ ਗਾਵਾਂ ਜਿਹੜੀਆਂ ਦੋ ਤੁਹਾਨੂੰ ਦਿਖਾਉਣੀਆਂ। ਤੋਰ ਦੋ ਫਿਰ ਇਹਨਾਂ ਨੂੰ। ਬਾਕੀ ਚੰਗੇ ਕੱਦ ਕਾਠ 'ਚ ਆ ਤੇ ਫਿਕਸ ਜੇ ਹਵਾਨੇ ਦੀ ਆ ਜਿਹੜੀ।
ਤੇ ਆਈ ਮੇਰੀ ਗੱਲ ਸੁਣ, ਮੈਂ ਇੱਕ ਚੰਗੀ ਲਈ ਬੋਲੋ ਬਾਰਾਂ ਤੇਰਾਂ ਕਿਲੋ ਹੈ। ਸਾਨੂੰ ਘੰਟੇ ਦੋ ਲੱਗ ਜਾਣੇ ਪੱਠੇ ਵੱਢ ਲੈ।
ਇਹਨੂੰ ਕਿੰਨਾ ਚਿਰ ਹੋ ਗਿਆ ਜੀ ਵੀਰ ਜੀ ਸੂਈ ਨੂੰ?
ਇਹਨੂੰ ਅੱਜ ਵੀਰ ਜੀ ਪੰਦਰਾਂ ਸੋਲਾਂ ਦਿਨ ਹੋ ਗਏ, ਐਵੇਂ ਆਖੀਏ ਵੀ ਇਹਨੂੰ ਸੱਤ ਦਿਨ, ਇਹਨੂੰ ਅੱਜ ਪੂਰੇ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਠੀਕ ਆ,
ਹੈਲੋ,
ਹਾਂਜੀ, ਹੈਲੋ,
ਬਾਕੀ ਜਵਾਬ ਖਾ ਲਈਏ ਇਹਦਾ।
ਦਿਖਾ ਦਿਓ
ਹਾਂ, ਉਹ ਲਾਉਣਾ ਫੋਨ ਤੈਨੂੰ ਬਾਅਦ।
ਚਵਾ ਵੀ ਜਿਹੜਾ ਕਹਿੰਦੇ ਕਿ ਇਹਦਾ ਇੱਕ ਵਾਰੀ ਦਿਖਾ ਹੀ ਦਈਏ। ਆ ਪਿਛਲੇ ਥਣਾਂ ਦਾ ਚਵਾ ਦੇਖ ਸਕਦੇ ਜੀ ਤੇ ਅਗਲੇ ਥਣਾਂ ਦਾ ਵੀ ਚਵਾ ਦੇਖ ਸਕਦੇ, ਸਾਫ਼ ਚਵਾ ਹੈ ਜਿਹੜਾ ਬਿਲਕੁਲ।
ਠੀਕ ਹੈ।
ਤੇ ਆਹ ਥਾਣੇ ਦੇਖ ਸਕਦੇ ਲਾਗੇ ਤੋਂ। ਤੇ ਦੁੱਧ ਕਿੰਨਾ ਤਿਆਰ ਵੀਰ ਜੀ ਉਸ ਤਰ੍ਹਾਂ ਇਹਦੇ ਕੋਲ ਪੱਕਾ
ਦੁੱਧ ਹੋਊ ਵੀਰ ਜੀ ਸਤਾਰਾਂ ਕਿਲੋ, ਸੋਲਾਂ ਦੀ ਗਰੰਟੀ ਹੋਊ ਸਾਡੀ, ਭਾਵੇਂ ਕੋਈ ਇਸ ਤਰ੍ਹਾਂ ਕੋ ਮੰਗਾ ਲੇ ਤੋਂ ਤੋਂ ਬਗੈਰ ਜੀ।
ਤਿਆਰ ਜਿਹੜਾ? ਤੇ ਇਹਦਾ ਮੁੱਲ ਫਿਰ
ਇਹਦਾ ਮੁੱਲ ਸੱਠ ਨਾ ਕਰ ਲਈ,
ਕਰ ਦਈਏ ਵਿੱਚ ਮਾਨਤਾਨ
ਆ ਵੀ ਕਰ ਦੋ
ਆਹ ਵੀ ਕਰ ਦੇ ਜਿੰਨਾ
ਪਚਵੰਜਾ ਦੇ ਦਈਏ।
ਹੋਰ ਛੱਡ ਦਾਂਗਾ, ਚੁਰੰਜਾ ਹਜ਼ਾਰ ਦੀ ਦੇ,
ਯਾਰ ਹੋਰ
ਅੱਛਾ, ਚੁਰੰਜਾ ਹਜ਼ਾਰ ਦੀ ਦੇ ਦੋਗੇ।
ਚੁਰੰਜਾ ਹਜ਼ਾਰ ਦੇ ਦਾਂਗੇ, ਪਰ ਦਿੰਦਾ ਨਹੀਂ ਮੈਂ।
ਠੀਕ ਹੈ,
ਮਾੜਾ ਫੋਨ ਤੋਂ ਨਾ ਡਰਦੀ ਹੈ ਵੀ ਘਰ ਚੋਂ ਵੈੜ ਆਈ।
ਠੀਕ ਹੈ।
ਹਾਂਜੀ,
ਤੇ ਹੁਣ ਇੱਕ ਹੋਰ ਇਹ ਵੀ ਤਾਜੀ ਸੂਈ ਆ। ਇਹਨੂੰ ਕਿੰਨੇ ਦਿਨ ਹੋਏ ਜੀ ਸੂਈ ਨੂੰ?
ਇਹ ਕੱਲ ਦੀ ਸੂਈ, ਕੱਲ ਦੀ ਸੂਈ, ਕੱਲ ਤੜਕੇ ਦੀ ਸੂਈ
ਇਹਨੂੰ ਅੱਜ ਤੀਜਾ, ਇਹ ਕੱਲ੍ਹ ਦੀ ਸੂਈ।
ਅੱਛਾ,
ਚਾਰ ਵਜੇ।
ਇਹ ਵੈਸੇ ਨਾ ਲੱਪਾ ਜਿਹਾ ਲਾਇਆ, ਪੱਠੇ ਥੋੜੇ ਘੱਟ ਖਾਦੇ ਨੇ ਸਾਡੇ ਕੋਲ, ਇਹਨੇ ਟੀਕਾ ਲਵਾਇਆ।
ਤੇ ਇਹਦੇ ਕੋਲ ਤਾਂ ਅਜੇ ਬੋਲਾ ਹੀ ਹੋਣਾ ਵਾ।
ਇਹਦੇ ਕੋਲ ਬੋਲਾ ਹੋਊਗਾ ਦਸ ਕਿਲੋ ਜਿਹੜਾ ਚਵਾ ਦੇਣਾ।
ਹਾਂ
ਤੇ ਇਹ ਕਿੰਨਾ ਦੁੱਧ ਚਵਾਈ ਜਾਊਗੀ?
ਇਹ ਪੰਦਰਾਂ ਸੋਲਾਂ ਕਿਲੋ ਚਵਾਈ ਜੂ ਆਰਾਮ ਨਾਲ।
ਤੋਰ ਦੋ ਫਿਰ ਇੱਕ ਵਾਰੀ ਇਹਨੂੰ।
ਆ ਪੋਸਟਾ ਵੀ
ਬਾਕੀ ਇਹ ਆ ਵੀ ਥੱਲਿਆਂ ਵੀ ਚੰਗੀ ਤਿਆਰ ਹੋਈ ਆ।
ਬਾਕੀ ਆਇਆ ਜੀ ਠੰਡੀ ਧੀਰੀ।
ਠੀਕ ਜੀ,
ਇਹਦਾ ਜਵਾਬ ਖਾਲੀ ਹੈ।
ਚਲੋ ਦਿਖਾ ਹੀ ਦਿਓ ਹੁਣ, ਇਹ ਇਕੱਲੀ ਰਹਿ ਗਈ, ਇਹਦਾ ਵੀ ਦਿਖਾ ਦਈਏ। ਚਲੋ ਇਹਦੇ ਮਗਰ ਇਹ ਵੱਛਾ ਹੀ ਜੀ।
ਇਹਦੇ ਮਗਰ ਬੱਚਾ ਹੈ।
ਠੀਕ ਹੈ, ਸਾਰੇ ਮੇਲ ਕਾਫੀ ਆ। ਆਹ ਨਾੜੂ ਜਿਹੜਾ ਇਹਦੇ ਨਾਲ ਤਾਜ਼ਾ ਹੀ ਹੈ।
ਇਹ ਤਾਜ਼ਾ ਹੀ ਬੰਦ ਆ ਲਓ।
ਤੇ ਅਗਲੇ ਥਣਾਂ ਦਾ ਵੀ ਚਵਾ ਦਿਖਾ ਦਿਓ। ਠੀਕ ਜੀ।
ਇਹ
ਤੇ ਇਹਦਾ ਫਿਰ ਮੁੱਲ
ਇਹ ਪੰਜਾਹ ਦੀ ਨਾ ਦੇ ਦਿਓ।
ਪੰਜਾਹ ਹਜ਼ਾਰ ਦੀ ਕਿ ਕਰ ਦਈਏ ਵਿੱਚ ਮਾਨਤਾਨ?
ਹਾਂਜੀ,
ਆਪੇ ਕਰ ਦੋ ਖੁਸ਼ੀ ਨਾਲ ਜਿਹੜਾ
ਕਰ ਲਓ ਜਿੰਨੀ ਖੁਸ਼ੀ ਨਾਲ ਕਰਾਓ।
ਪੰਤਾਲੀ ਦੀ ਦੇ ਦਈਏ।
ਹਾਂਜੀ,
ਬਤਾਲੀ ਹਜ਼ਾਰ ਦੇ ਦਾਂਗੇ, ਜਿਹੜੀ ਦੇ ਹੀ ਦੇਣੀ ਜੀ।
ਅੱਛਾ, ਬਤਾਲੀ ਹਜ਼ਾਰ ਦੀ। ਠੀਕ ਆ,
ਵਿੱਚ ਛੋੜ ਹੀ ਹੋਣੀ ਇਹਦੇ ਚ ਮੁੜ ਕੇ
ਬਾਕੀ ਠੰਡੀ
ਠੀਕ ਆ।
ਤੁਸੀਂ ਆਪ ਹੀ ਹੈ।
ਧੀਰੀ, ਬਾਕੀ ਦੁੱਧ ਦਸ ਲੀਟਰ ਬੋਲਾ ਹੀ ਬਣਾ ਕੇ ਦੇਵਾਂਗੇ, ਇਹਨੇ ਵੀ ਇਹ ਕਹਿ ਤਾ ਤੇ।
ਚਲੋ ਉਹ ਤੇ ਅਜੇ ਪਤਾ ਲੱਗ ਨਹੀਂ ਰਿਹਾ, ਤਾਜ਼ੀ ਸੂਈ ਆ।
ਹਾਂਜੀ,
ਤੇ ਜਿਹੜਾ ਠੀਕ ਹੈ ਜੀ, ਤੇ ਠੀਕ ਹੈ।
ਕੱਲ ਚਾਰ ਵਜੇ ਦੀ ਸੂਈ।
ਬਾਕੀ
ਬਾਕੀ ਸੂਈਆਂ ਸਮਾਈਆਂ ਆਪਣੀਆਂ ਪਾਸ ਕਰਕੇ ਖੜੋ ਵਿੱਚ,
ਇੱਥੋਂ ਕੋਈ ਤਸੱਲੀ ਕਰਕੇ ਨਾ ਆਪਣੀ ਪਾਸ ਕਰਕੇ ਵੇਚ ਚਾਖ ਕੇ ਖੜੇ ਜੀ।
ਦੋ ਟਾਈਮ ਚ ਹੋ ਕੇ ਖੜੋ। ਬਾਕੀ
ਇੱਕ ਜਨਵਰੀ ਰੱਖਣਾ ਜੀ।
ਇੱਕ ਬੱਕ ਨਾ ਪਾ ਲਈਏ।
ਇੱਕ ਆ ਬੱਕਰੀ ਵੀ ਜਿਹੜੀ ਕਹਿੰਦੇ ਕਿ ਪਾਉਣੀ ਹੈ,
ਇਹ ਝੁਕੀ ਜੇ ਅੱਠ ਜੇ ਮਹੀਨਾ ਰਹਿ ਗਿਆ ਸੂਣ ਦਾ ਇਹ।
ਇੱਕ ਮਹੀਨਾ ਸੂਣ ਚ ਰਹਿ ਗਿਆ ਇਹਦਾ, ਤੇ ਇਹਦਾ ਵੀ ਕੋਈ ਪੁੱਛ ਲੈ ਕਿਹਦਾ ਕੀ ਮੁੱਲ ਜੇ?
ਹਾਂਜੀ, ਇਹ ਦੇ ਦਾਂਗੇ ਪੰਦਰਾਂ ਹਜ਼ਾਰ।
ਪੰਦਰਾਂ ਹਜ਼ਾਰ ਦੀ।
ਹਾਂਜੀ, ਸੂਣ ਵਾਲੀ ਗਰੰਟੀ ਆ।
ਤੇ ਸੂਣ ਵਾਲੀ ਆ ਜਿਹੜਾ। ਠੀਕ ਹੈ ਜੀ, ਇੱਕ ਮਹੀਨਾ ਜਿਹੜਾ ਖੜਦੀ ਹੈ।
ਹਾਂਜੀ, ਅਜੇ ਕੱਲੀ ਨੇ ਸਾਡੇ ਕੋਲ ਜੀਜਾ ਨਹੀਂ ਲਾਇਆ ਉਹੋ ਜਿਹਾ, ਤੇ ਬੱਕਰੀਆਂ ਦੇ ਵਿੱਚੋਂ ਆਈ।
ਠੀਕ ਆ। ਤੇ ਬਾਕੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਕੇ ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੇ ਜੀ।